ਬਾਲੀਵੁੱਡ ਅਦਾਕਾਰਾ ਪ੍ਰੀਤੀ ਜ਼ਿੰਟਾ ਦੀ ਇੱਕ ਫੌਜੀ ਪਰਿਵਾਰ ਦੇ ਵਿੱਚ ਪਰਵਰਿਸ਼ ਹੋਈ। ਉਹ ਇੱਕ ਫੌਜੀ ਅਫਸਰ ਦੀ ਧੀ ਹੈ। ਭਾਰਤੀ ਫੌਜ ਪ੍ਰਤੀ ਉਹਨਾਂ ਦੀਆਂ ਭਾਵਨਾਵਾਂ ਡੂੰਘੀਆਂ ਅਤੇ ਨਿੱਜੀ ਹਨ। ਆਪਰੇਸ਼ਨ ਸਿੰਦੂਰ ਤੋਂ ਬਾਅਦ ਪ੍ਰੀਤੀ ਜ਼ਿੰਟਾ ਨੇ ਫੌਜ ਦੀਆਂ ਵਿਧਵਾਵਾਂ ਨੂੰ ਅਤੇ ਉਹਨਾਂ ਦੇ ਬੱਚਿਆਂ ਲਈ ਇੱਕ ਪੁਆਇੰਟ ਦਸ ਕਰੋੜ ਰੁਪਏ ਦਾਨ ਕੀਤੇ ਹਨ। ਇਹ ਸਹਾਇਤਾ ਬਾਈ ਅਪ੍ਰੈਲ ਨੂੰ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਸ਼ੁਰੂ ਕੀਤੇ ਗਏ ਆਪਰੇਸ਼ਨ ਸਿੰਦੂਰ ਤਹਿਤ ਪ੍ਰਦਾਨ ਕੀਤੀ ਗਈ। ਇਹ ਦਾਨ ਦੱਖਣੀ ਪੱਛਮੀ ਕਮਾਂਡ ਦੇ ਅਧੀਨ ਆਰਮੀ ਵਾਈਵਜ਼ ਵੈਲਫੇਅਰ ਐਸੋਸੀਏਸ਼ਨ ਨੂੰ ਦਿੱਤਾ ਗਿਆ ਹੈ। ਇਹ ਪਹਿਲ ਪੰਜਾਬ ਕਿੰਗਸ ਦੀ ਕਾਰਪੋਰੇਟ ਸਮਾਜਿਕ ਜ਼ਿੰਮੇਵਾਰੀ ਦੇ ਤਹਿਤ ਕੀਤੀ ਗਈ ਹੈ, ਜਿਸ ਦੀ ਪ੍ਰੀਤੀ ਜ਼ਿੰਟਾ ਸਹਿ ਮਾਲਕ ਹੈ। ਇਸ ਦਾਨ ਨਾਲ ਸੰਬੰਧਿਤ ਜਾਣਕਾਰੀ ਸ਼ਨੀਵਾਰ ਨੂੰ ਇੱਕ ਬਿਆਨ ਵਿੱਚ ਦਿੱਤੀ ਗਈ, ਜਿਸ ਵਿੱਚ ਕਿਹਾ ਗਿਆ ਹੈ ਕਿ ਇਹ ਦਾਨ ਬਹਾਦਰ ਔਰਤਾਂ ਨੂੰ ਮਜ਼ਬੂਤ ਬਣਾਉਣ ਅਤੇ ਉਹਨਾਂ ਦੇ ਬੱਚਿਆਂ ਦੀ ਸਿੱਖਿਆ ਦਾ ਸਮਰਥਨ ਕਰਨ ਦੇ ਉਦੇਸ਼ ਨਾਲ ਕੀਤਾ ਗਿਆ। ਇੱਕ ਰਿਪੋਰਟ ਦੇ ਮੁਤਾਬਿਕ ਪ੍ਰੀਤੀ ਜ਼ਿੰਟਾ ਨੇ ਜੈਪੁਰ ਦੇ ਵਿੱਚ ਇੱਕ ਸਮਾਰੋਹ ਦੇ ਦੌਰਾਨ ਦੱਖਣੀ ਪੱਛਮੀ ਕਮਾਂਡ ਦੇ ਆਰਮੀ ਕਮਾਂਡਰ, ਖੇਤਰੀ ਪ੍ਰਧਾਨ ਸ਼ਪਤ ਸ਼ਕਤੀ ਅਤੇ ਫੌਜ ਦੇ ਪਰਿਵਾਰਾਂ ਦੀ ਮੌਜੂਦਗੀ ਦੇ ਵਿੱਚ ਇਹ ਦਾਨ ਦਿੱਤਾ ਹੈ। ਪ੍ਰੀਤੀ ਨੇ ਜੈਪੁਰ ਦੇ ਇੱਕ ਸਮਾਰੋਹ ਵਿੱਚ ਕਿਹਾ, ਆਪਣੀ ਫੌਜ ਦੇ ਬਹਾਦਰ ਪਰਿਵਾਰਾਂ ਦੀ ਮਦਦ ਕਰਨਾ ਸਾਡੇ ਲਈ ਇੱਕ ਸਨਮਾਨ ਦੀ ਗੱਲ ਹੈ ਅਤੇ ਇਹ ਜ਼ਿੰਮੇਵਾਰੀ ਦੋਨੋਂ ਹੈ। ਸਾਡੇ ਸੈਨਿਕਾਂ ਦੀਆਂ ਕੁਰਬਾਨੀਆਂ ਕਦੇ ਵੀ ਪੂਰੀ ਤਰ੍ਹਾਂ ਭਰਪਾਈ ਨਹੀਂ ਕੀਤੀ ਜਾ ਸਕਦੀ, ਪਰ ਅਸੀਂ ਉਹਨਾਂ ਦੇ ਪਰਿਵਾਰਾਂ ਦੇ ਨਾਲ ਖੜੇ ਹੋ ਸਕਦੇ ਹਾਂ, ਉਹਨਾਂ ਦੇ ਅੱਗੇ ਸਫ਼ਰ ਵਿੱਚ ਉਹਨਾਂ ਦਾ ਸਮਰਥਨ ਕਰ ਸਕਦੇ ਹਾਂ। ਸਾਨੂੰ ਭਾਰਤ ਦੇ ਸੈਨਿਕਾਂ ਤੇ ਮਾਣ ਹੈ ਅਤੇ ਸਾਡੀ ਰਾਸ਼ਟਰੀ ਸੁਰੱਖਿਆ ਦੀ ਰੱਖਿਆ ਕਰਨ ਵਾਲੇ ਉਹਨਾਂ ਦੇ ਯਤਨਾਂ ਦਾ ਸਮਰਥਨ ਕਰਦੇ ਅਤੇ ਅਸੀਂ ਰਾਸ਼ਟਰੀ ਸੁਰੱਖਿਆ ਦੀ ਰੱਖਿਆ ਲਈ ਉਹਨਾਂ ਦੇ ਯਤਨਾਂ ਦਾ ਸਮਰਥਨ ਕਰਦੇ ਹਾਂ। ਅਸੀਂ ਦੇਸ਼ ਅਤੇ ਆਪਣੇ ਬਹਾਦਰ ਸੈਨਿਕਾਂ ਨਾਲ ਇਕਜੁੱਟ ਖੜੇ ਹਾਂ। ਤੁਹਾਨੂੰ ਦੱਸ ਦਈਏ ਕਿ ਪ੍ਰੀਤੀ ਜ਼ਿੰਟਾ ਇੱਕ ਬਹੁਤ ਹੀ ਨਰਮ ਦਿਲ ਅਦਾਕਾਰਾ ਹੈ। ਕੁਝ ਸਮਾਂ ਪਹਿਲੇ ਵੀ ਜਦੋਂ ਬਲੈਕ ਆਊਟ ਹੋਇਆ ਸੀ, ਉਸ ਦੌਰਾਨ ਮੈਚ ਚੱਲ ਰਿਹਾ ਸੀ ਤੇ ਸਟੇਡੀਅਮ ਦੇ ਵਿੱਚ ਕਾਫੀ ਤਾਦਾਦ ਦੇ ਵਿੱਚ ਲੋਕ ਖੜੇ ਸਨ। ਉਸਨੇ ਬਹੁਤ ਹੀ ਸਮਝਦਾਰੀ ਤੇ ਸੂਝ-ਬੂਝ ਦੇ ਨਾਲ ਮੈਨੇਜਮੈਂਟ ਦੇ ਨਾਲ ਮਿਲ ਕੇ ਪਹਿਲਾਂ ਪਬਲਿਕ ਨੂੰ ਬਾਹਰ ਕੱਢਿਆ ਸੀ ਤਾਂ ਜੋ ਭਗਦੜ ਨਾ ਮਚ ਜੇ। ਉਸ ਤੋਂ ਬਾਅਦ ਉਸਨੇ ਆਰਾਮ ਦੇ ਨਾਲ ਬਾਅਦ ਵਿੱਚ ਖੁਦ ਜਾਣਾ ਸਮਝਿਆ, ਜਦਕਿ ਹੋਰ ਲੋਕ ਜਿਹੜੇ ਸੈਲੀਬ੍ਰਿਟੀ ਹੁੰਦੇ ਨੇ, ਉਹ ਵੀਆਈਪੀ ਟ੍ਰੀਟਮੈਂਟ ਲੈ ਕੇ ਬਾਹਰ ਨੂੰ ਰੁਖ ਕਰ ਲੈਂਦੇ ਨੇ। ਸੋ ਇਸ ਕਰਕੇ ਪ੍ਰੀਤੀ ਜ਼ਿੰਟਾ ਲੱਖਾਂ ਕਰੋੜਾਂ ਦਿਲਾਂ ਦੇ ਵਿੱਚ ਰਾਜ ਕਰਨ ਲੱਗ ਗਈ। ਸੋ ਪ੍ਰੀਤੀ ਜ਼ਿੰਟਾ ਦੇ ਚਾਹਣ ਵਾਲੇ ਉਸ ਤੋਂ ਬਾਅਦ ਕਾਫੀ ਗਿਣਤੀ ਦੇ ਵਿੱਚ ਵੱਧ ਗਏ। ਸੋ ਪ੍ਰੀਤੀ ਜ਼ਿੰਟਾ ਵੱਲੋਂ ਕੀਤਾ ਗਿਆ ਉਪਰਾਲਾ ਕਿ ਦੇਸ਼ ਦੇ ਲਈ ਜਿਹੜੇ ਸ਼ਹੀਦ ਹੋਏ ਨੌਜਵਾਨ ਨੇ, ਉਹਨਾਂ ਦੀਆਂ ਧਰਮ ਪਤਨੀਆਂ ਤੇ ਉਹਨਾਂ ਦੇ ਬੱਚਿਆਂ ਦੇ ਲਈ ਇੱਕ ਛੋਟਾ ਜਿਹਾ ਉਪਰਾਲਾ ਪ੍ਰੀਤੀ ਜ਼ਿੰਟਾ ਵੱਲੋਂ ਕੀਤਾ ਗਿਆ ਹੈ। ਤੁਹਾਨੂੰ ਕਿਵੇਂ ਲੱਗਦਾ ਹੈ ਕਿ ਇੱਦਾਂ ਹਰ ਨੌਜਵਾਨ ਨੂੰ, ਹਰ ਸੈਲੀਬ੍ਰਿਟੀ ਨੂੰ, ਹਰ ਮੋਹਤਬਾਰ ਬੰਦੇ ਨੂੰ ਅੱਗੇ ਆਉਣਾ ਚਾਹੀਦਾ ਹੈ ਤਾਂ ਜੋ ਸਾਡੇ ਦੇਸ਼ ਦੀ ਸੈਨਾ ਦੇ ਜਿਹੜੇ ਪਿੱਛੇ ਸ਼ਹੀਦ ਪਰਿਵਾਰ ਹੁੰਦੇ ਨੇ, ਉਹਨਾਂ ਦੇ ਨਾਲ ਮਦਦ ਉਹਨਾਂ ਨੂੰ ਮਿਲ ਸਕੇ, ਸ਼ਹੀਦਾਂ ਦੇ ਜਿਹੜੇ ਪਿੱਛੇ ਪਰਿਵਾਰ ਰਹਿ ਜਾਂਦੇ ਨੇ, ਕਿਉਂਕਿ ਉਹ ਬਹੁਤ ਸਫ਼ਰ ਕਰਦੇ ਨੇ। ਅਗਰ ਤੁਹਾਨੂੰ ਲੱਗਦਾ ਕਿ ਅਜਿਹੇ ਉਪਰਾਲੇ ਹੋਣੇ ਚਾਹੀਦੇ ਨੇ ਤਾਂ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ। ਫਿਰ ਮਿਲਾਂਗੇ ਕਿਸੇ ਹੋਰ ਮੁੱਦੇ ਦੇ ਨਾਲ।